ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਜੰਮੂ-ਕਸ਼ਮੀਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਇਸ ਗੱਲ ਦੇ ਉੱਤੇ ਆਪਣੇ ਵਿਚਾਰ ਸਾਂਝੇ ਕੀਤੇ ਗਏ।
ਦੇਖੋ, ਮੈਨੂੰ ਖਬਰ ਹੁਣ ਫਿਰ ਲੇਟ ਮਿਲੀ ਥੋੜ੍ਹੀ ਜਿਹੀ ਵੀ ਉੱਥੇ ਪੰਜ ਸਰੂਪ ਪੈਟਰੋਲ ਪਾ ਕੇ ਤੇ ਉਹ ਅਗਨ ਭੇਟ ਕਰ ਦਿੱਤੇ ਆ। ਤੇ ਇਹ ਜਿਹੜੀ ਸਾਜ਼ਿਸ਼ ਹੋਈ ਆ, ਇਹ ਸਰਕਾਰ ਨੂੰ ਤੁਰੰਤ ਜਿਹੜੀ ਆ ਲੱਭਣੀ ਚਾਹੀਦੀ ਆ, ਕਿਉਂਕਿ ਸਮੁੱਚਾ ਸਿੱਖ ਪੰਥ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾ ਸ਼ਹੀਦੀ ਗੁਰਪੁਰਬ ਮਨਾ ਰਿਹਾ ਤੇ ਇਹੋ ਜਿਹੇ ਸੈਂਸਟਿਵ ਸਮੇਂ ਦੇ ਵਿੱਚ ਅਸੀਂ ਤਾਂ ਉੱਥੋਂ ਨਗਰ ਕੀਰਤਨ ਲਿਆਉਣ ਦਾ ਤੇ ਉਹ ਸਰਕਾਰ ਨਾਲ ਵੀ ਬੈਠ ਕੇ ਵਿਚਾਰ ਕਰ ਰਹੇ ਸੀ, ਪਰ ਇਹੋ ਜਿਹੀ ਦੁਖਦ ਘਟਨਾ ਦਾ ਘਟ ਜਾਣਾ, ਇਹਦੇ ਪਿੱਛੇ ਕਿਹੜੇ ਅਨਸਰ ਆ ਤੇ ਇਹਨਾਂ ਜਿਹੜੇ ਹੈਗੇ ਉਹਨਾਂ ਨੂੰ ਵੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਆ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਸੈਂਟਰ ਸਰਕਾਰ ਇਹ ਬੇਅਦਬੀਆਂ ਦੇ ਮੁੱਦੇ ਤੇ ਜਿਹੜੀ ਆਪਣੇ IPC ਦੇ ਵਿੱਚ, ਜਿਹਨੂੰ ਆਪਾਂ ਹੁਣ ਨਵਾਂ ਭਾਰਤੀ ਨਿਗਮ ਕੋਈ BNS ਕਹਿੰਦੇ ਆ, ਉਹਦੇ ਵਿੱਚ ਸੋਧ ਕਰੇ ਤੇ ਉਹ ਜਿਹੜੇ ਸੈਕਸ਼ਨ ਆ ਉਹਨਾਂ ਦੇ ਵਿੱਚ ਕੈਪੀਟਲ ਪਨਿਸ਼ਮੈਂਟ ਕਰੇ, ਕਿਉਂਕਿ ਸਰਕਾਰਾਂ ਪਹਿਲਾਂ ਵੀ ਇਹਦੇ ਬਾਰੇ ਐਕਟ ਬਣਾਉਂਦੀਆਂ ਰਹੀਆਂ, ਪਰ ਉਹ ਐਕਟ ਐਕਟ ਹੀ ਬਣ ਕੇ ਰਹਿ ਗਿਆ, ਉਹਨਾਂ ਦੀ ਕੋਈ ਅਮਲ ਦਰਾਮਦ ਨਹੀਂ ਹੋਈ। ਤੇ ਅੱਜ ਵੀ ਸਰਕਾਰ ਜਿਹੜੀ ਆ, ਇਹ ਵੀ ਮੈਂ ਸਮਝਦਾ ਇੱਕ ਬੇਅਦਬੀ ਦਾ ਬਿੱਲ ਲਿਆ ਕੇ ਉਹਦੇ ਤੇ ਆਪਣੀ ਰਾਜਨੀਤੀ ਉਹ ਖੇਡ ਰਹੀ ਆ। ਪਤਾ ਤਾਂ ਹੈਗਾ ਵੀ ਮੂਹਰੇ ਬਣਨਾ ਕੁਛ ਨਹੀਂ, ਕਿਉਂਕਿ ਸੈਂਟਰਲ ਐਕਟ ਆ ਤੇ ਸੈਂਟਰਲ ਐਕਟ ਜਿੰਨਾ ਚਿਰ ਅਮੈਂਡ ਨਹੀਂ ਹੁੰਦਾ ਓਨਾ ਚਿਰ ਕੋਈ ਸਾਨੂੰ ਆਪਣੇ ਇਨਸਾਫ ਨਹੀਂ ਮਿਲਣਾ। ਤੇ ਮੈਂ ਸਮਝਦਾ ਵੀ ਇਹ ਦਿਨੋਂ ਦਿਨ ਜਿਹੜੇ ਆ ਘਟਨਾਵਾਂ ਇੱਦਾਂ ਦੀਆਂ ਵੱਧ ਰਹੀਆਂ। ਖਾਸ ਕਰਕੇ ਮੈਂ ਠੀਕ ਆ, ਸਾਰੇ ਧਰਮਾਂ ਦਾ ਸਤਿਕਾਰ ਅਸੀਂ ਕਰਦੇ ਹਾਂ। ਸਤਿਗੁਰੂ ਜੀ ਦਾ ਸਾਨੂੰ ਸਿੱਖਿਆ ਹੀ ਗੁਰੂ ਰਾਮਦਾਸ ਪਾਤਸ਼ਾਹ ਨੇ ਇਹ ਦਿੱਤੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤੇ ਦਸਮ ਪਾਤਸ਼ਾਹ ਨੇ ਤਾਂ ਸਾਰਿਆਂ ਸਿੱਖਾਂ ਨੂੰ ਆਦੇਸ਼ ਹੀ ਕਰ ਦਿੱਤਾ। ਤੇ ਸਾਡੇ ਪੂਰਬਲਿਆਂ ਨੇ ਜਿਹੜੇ ਅਰਦਾਸ ਬਣਾਈ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੇਅਦਬੀਆਂ ਹੋਰ ਕਿਸੇ ਗ੍ਰੰਥ ਦੀਆਂ ਨਹੀਂ ਹੁੰਦੀਆਂ, ਕੇਵਲ ਦਾ ਕੇਵਲ ਜਦੋਂ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਦੀ। ਇਹ ਪਤਾ ਨਹੀਂ ਹੁਣ ਮੈਨੂੰ ਕਿਹੜੀ ਇਹਦੇ ਪਿੱਛੇ ਸਾਜ਼ਿਸ਼ ਵੱਡੀ ਚੱਲਦੀ ਆ, ਤੇ ਗੁਰੂ ਸਾਹਿਬ ਕਿਰਪਾ ਕਰਨ ਇਹਦੇ ਵਿੱਚ ਅਮੈਂਡਮੈਂਟ ਕਰਕੇ ਇਹ 'ਚ ਕੈਪੀਟਲ ਪਨਿਸ਼ਮੈਂਟ ਜਿਹੜੀ ਆ ਉਹ ਹੋਣੀ ਚਾਹੀਦੀ ਆ, ਤਾਂ ਕਿ ਜਿਹੜਾ ਫਿਰ ਇੱਦਾਂ ਦਾ ਕੋਈ ਕਾਰਜ ਕਰਦਾ ਉਹਨੂੰ ਫਿਰ ਤਾਂ ਜ਼ਿੰਦਗੀ ਜੇਲ੍ਹ ਦੇ ਵਿੱਚ ਵੀ ਰਹਿਣਾ ਪਵੇ।
SGPC ਵੱਲੋਂ ਕੋਈ
ਸਾਡੇ ਪ੍ਰਤਾਪ ਸਿੰਘ, ਸਰਦਾਰ ਅਜੈਬ ਸਿੰਘ ਤੇ ਨਾਲ ਸਰਦਾਰ ਗੁਰਮੀਤ ਸਿੰਘ ਬੂਹ ਮੈਂਬਰ, ਤੇ ਸਾਡਾ ਜਿਹੜਾ ਮਿਸ਼ਨ ਆ ਜੰਮੂ ਦਾ ਉਹ ਤੜਕੇ ਚਲ ਗਿਆ ਹਰਪਿੰਦਰ ਸਿੰਘ, ਉਹ ਉੱਥੇ ਪਹੁੰਚ ਵੀ ਗਿਆ ਆ। ਤੇ ਮੈਂ ਵੀ ਹੁਣ ਯਤਨ ਕਰਦਾ ਉਹਨਾਂ ਕੋਲੋਂ ਰਿਪੋਰਟ ਲੈ ਕੇ, ਜੇ ਮੈਨੂੰ ਵੀ ਆਪ ਜਾਤੀ ਤੌਰ ਤੇ ਜਾਣਾ ਪਿਆ ਤੇ ਮੈਂ ਵੀ ਫਿਰ ਤੁਰੰਤ ਰਵਾਨਗੀ ਲੈ ਲੂੰਗਾ ਇੱਥੋਂ।
ਜੰਮੂ 'ਚ ਕਿਹੜੇ ਇਲਾਕੇ ਦੇ?
ਸਾਂਬਾ ਹੈਗਾ ਇਹ, ਕਿਉਂਕਿ ਉੱਥੇ ਮੈਂ ਹਾਲਾਤ ਦੇਖਦਾ ਬਹੁਤ ਸਿੱਖਾਂ ਦੇ ਚੰਗੇ ਆ, ਜਿਹੜੇ ਸਿੱਖ ਆ ਉਹ ਤਿਆਰ ਬਰ ਤਿਆਰ ਅੰਮ੍ਰਿਤਧਾਰੀ ਆ, ਤੇ ਇਹੋ ਜਿਹੇ ਵੀ ਹਾਲਾਤਾਂ ਦੇ ਵਿੱਚ ਉੱਥੇ ਘਟਨਾ ਘਟ ਜਾਣੀ ਮੈਂ ਸਮਝਦਾ ਬਹੁਤ ਮਾੜੀ ਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਮਨੁੱਖਤਾ ਦੇ ਰਹਿਬਰ, ਸਮੁੱਚੀ ਲੁਕਾਈ ਦੇ ਵਾਰਸ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚੌਥੇ ਸਰੂਪ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ, ਜਿਨ੍ਹਾਂ ਦਾ ਅੱਜ ਆਪਾਂ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਪ੍ਰਕਾਸ਼ ਗੁਰਪੁਰਬ ਮਨਾ ਰਹੇ ਹਾਂ। ਜਿੱਥੇ ਮੈਂ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਅੱਜ ਦੇ ਸਤਿਗੁਰਾਂ ਦੇ ਪ੍ਰਕਾਸ਼ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ ਨੇ 30 ਰਾਗਾਂ 'ਚ ਸਾਨੂੰ ਪਵਿੱਤਰ ਗੁਰਬਾਣੀ ਵੀ ਬਖਸ਼ਿਸ਼ ਕੀਤੀ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਤੇ ਭਾਈ ਸਤਿਗੁਰ ਦੇ ਆਦੇਸ਼ ਅਨੁਸਾਰ ਅਸੀਂ ਉਹਨਾਂ ਪਵਿੱਤਰ ਸਿਧਾਂਤਾਂ ਦੇ ਉੱਤੇ ਪਹਿਰਾ ਵੀ ਦਈਏ ਜਿਹੜੇ ਸਾਡੀ ਪਵਿੱਤਰ ਗੁਰਬਾਣੀ ਹਰ ਇੱਕ ਪੱਖ ਤੋਂ ਉਹ ਸਾਡੀ ਅਗਵਾਈ ਕਰਦੀ, ਤੇ ਉਸ ਅਗਵਾਈ ਦੇ ਵਿੱਚੋਂ ਅਗਵਾਈ ਲੈ ਕੇ ਲੋਕ ਤੇ ਪਰਲੋਕ ਸੁਹੇਲੇ ਕਰੀਏ। ਸੋ ਸਤਿਗੁਰੂ ਜੀ ਦੇ ਪ੍ਰਕਾਸ਼ ਦਿਹਾੜੇ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅੱਜ ਅੰਮ੍ਰਿਤ ਵੇਲੇ ਜਿਹਨੂੰ ਆਪਾਂ ਆਮ ਕਰਕੇ ਦਮਦਮੀ ਬੀੜ ਕਹਿੰਦੇ, ਸਤਿਗੁਰੂ ਜੀ ਪ੍ਰਕਾਸ਼ਮਾਨ ਹੋਏ, ਪਵਿੱਤਰ ਹੁਕਮਨਾਮਾ ਹੋਇਆ, ਭਾਈ ਪਿੰਦਰਪਾਲ ਸਿੰਘ ਜੀ ਨੇ ਕਥਾ ਕੀਤੀ, ਤੇ ਹੁਣ ਸ਼੍ਰੀ ਅਖੰਡ ਪਾਠ ਸਾਹਿਬ ਸਤਿਗੁਰਾਂ ਦੇ ਸਨਮੁਖ ਅਰਦਾਸ ਕੀਤੀ ਆ। ਤੇ ਰਾਤ ਦਾ ਫਿਰ ਸਾਡਾ ਅੱਜ ਕੀਰਤਨ ਜਿਹੜਾ ਸਹਿਬਰ ਜਿਹੜੀ ਲਾਉਂਦੇ ਸਾਡੇ ਉਹ ਵੀ ਚੱਲਦਾ ਰਹਿਣਾ ਸਾਰੀ ਦਿਹਾੜੀ ਅੱਜ। ਸੋ ਮੈਂ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬਹੁਤ ਬਹੁਤ ਵਧਾਈ ਦਿੰਦਾ। ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਪਵਿੱਤਰ ਗੁਰਬਾਣੀ ਦੇ ਨਾਲ ਜੋੜ ਲੈਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਥੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਸਮਾਗਮ ਕੀਤਾ ਗਿਆ ਅਤੇ ਉਸ ਸਮਾਗਮ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਸੰਬੋਧਨ ਕੀਤਾ ਗਿਆ।
ਆਪਾਂ ਰੋਜ਼ ਇਹ ਪੰਕਤੀ ਅੰਮ੍ਰਿਤ ਵੇਲੇ ਵੀ 24 ਘੰਟਿਆਂ 'ਚ ਬਹੁਤ ਵਾਰੀ ਪੜ੍ਹੀ ਜਾਂਦੀ ਆ। ਤੇ ਮੈਂ ਬੈਠਾ ਸੋਚਦਾ ਸੀ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਤਿਕਾਰਯੋਗ ਸੁਪੁੱਤਰੀ ਨੇ ਜਿੱਲੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰਕੇ ਇਹ ਜਿਹੜੀ ਗੱਦੀ ਆ ਘਰ ਦੀ ਘਰ 'ਚ ਰਹਿ ਜਾਏ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਫਿਰ ਜਿਸਲੇ ਉਹਨੂੰ ਕਿਹਾ ਅੱਖਾਂ ਮੀਟ ਪੁੱਤ, ਬੜੇ ਦੁੱਖ ਸਹਿਣੇ ਪੈਣਗੇ, ਇਹ ਉਸੇ ਵੇਲੇ ਹੀ ਸਤਿਗੁਰੂ ਜੀ ਨੇ ਪ੍ਰਗਟ ਕਰਤਾ ਸੀ ਕਿ ਗੁਰੂ ਘਰ ਦੇ ਉੱਤੇ ਜ਼ੁਲਮ ਦੀ ਉਹ ਹਨੇਰੀ ਦੇ ਵਿੱਚ ਹੀ ਲੰਘਣਾ ਪੈਣਾ, ਜਿਹੜੀ ਹਨੇਰੀ ਦੇ ਵਿੱਚ ਹੀ ਗੁਰੂ ਪੰਜਮ ਪਾਤਸ਼ਾਹ ਜੀ ਨੇ ਸ਼ਾਂਤਮਈ ਢੰਗ ਦੇ ਨਾਲ ਆਪਣੀ ਸ਼ਹਾਦਤ ਦਿੱਤੀ। ਗੁਰੂ ਰਾਮਦਾਸ ਪਾਤਸ਼ਾਹ ਦੀ ਪਵਿੱਤਰ ਆਯੂ ਭਾਵੇਂ ਘੱਟ ਸੀ, ਪਰ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪਰ ਉਪਕਾਰ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਆਪਣੀ ਆਰਜ਼ੂ ਵੀ ਕਰਬਲਾ ਵੀ ਆਪਣੀ ਬਖਸ਼ਿਸ਼ ਕੀਤੀ। ਗੁਰੂ ਰਾਮਦਾਸ ਪਾਤਸ਼ਾਹ ਦੇ ਏਡੇ ਵੱਡੇ ਅਹਿਸਾਨ ਇਸ ਮਨੁੱਖਤਾ ਤੇ ਆ। ਮੈਂ ਦੇਖਦਾ ਜਿੱਥੇ ਸਰਕਾਰਾਂ ਖਤਮ ਹੋ ਜਾਣ, ਜਿੱਥੇ ਸਰਕਾਰਾਂ ਦੇ ਪ੍ਰਬੰਧ ਫੇਲ ਹੋ ਜਾਣ, ਉੱਥੇ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਇਹ ਪਵਿੱਤਰ ਦਰ ਸਾਰਿਆਂ ਦੇ ਸਹਾਰਾ ਬਣਦਾ। ਉਹ ਸਹਾਰਾ ਕਿਸ ਤਰ੍ਹਾਂ ਬਣਦਾ ਕਿ ਸਤਿਗੁਰੂ ਜੀ ਦਾ ਆਪਾਂ ਸਵੇਰੇ ਭਾਈ ਪਿੰਦਰਪਾਲ ਸਿੰਘ ਜੀ ਤੋਂ ਕਥਾ ਵੀ ਸਰਵਣ ਕੀਤੀ ਕਿ ਜਿਹਨੂੰ ਆਪਾਂ ਅੱਜ ਦੇ ਸਮੇਂ ਮੁਤਾਬਕ ਕਹਿ ਸਕਦੇ ਕੋਈ ਸਹਾਰਾ ਨਹੀਂ ਸੀ। ਅੱਜ ਦੇਖੋ ਜਿਹੜਾ ਕੋਈ ਸਹਾਰਾ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਸਮੁੱਚੀ ਮਨੁੱਖਤਾ ਦਾ ਅੱਜ ਸਹਾਰਾ ਬਣ ਕੇ ਬੈਠੇ ਆ ਕਿ ਸਤਿਗੁਰੂ ਜੀ ਕਿਰਪਾ ਕਰਿਓ, ਬਖਸ਼ਿਸ਼ ਕਰਿਓ, ਰਹਿਮਤ ਕਰਕੇ ਸਾਨੂੰ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਲੜ ਲਾਓ। ਕਹਿਣਾ ਬੜਾ ਸੌਖਾ ਹੁੰਦਾ ਵੀ ਲੜ ਲੱਗੇ ਹੋਵਾਂ, ਪਰ ਇਹ ਠੀਕ ਆ ਕਿ ਅਸੀਂ ਆ ਕੇ ਨਮਸਕਾਰ ਵੀ ਕਰਨੀ ਆ, ਸਤਿਗੁਰੂ ਜੀ ਦਾ ਹੁਕਮਨਾਮਾ ਵੀ ਸਰਵਣ ਕਰਨਾ, ਇੱਕ ਦੋ ਪੰਕਤੀਆਂ ਉਹ ਆਪਣੇ ਹਿਰਦੇ 'ਚ ਵੀ ਵਸਾਉਣੀਆਂ ਤੇ ਉਹਦੇ ਉੱਤੇ ਚੱਲਣ ਦਾ ਵੀ ਯਤਨ ਕਰਨਾ। ਇਹੋ ਹੀ ਗੁਰੂ ਸਿਧਾਂਤ ਆ ਸਾਨੂੰ ਬਖਸ਼ਿਸ਼ ਕੀਤਾ ਸਤਿਗੁਰੂ ਜੀ ਨੇ। ਮੈਂ ਅਕਸਰ ਇੱਕ ਗੱਲ ਸਟੇਜ ਤੇ ਕਰਦਾ ਹੁੰਨਾ ਜਿਹੜੀ ਮੇਰੇ ਜ਼ਿਹਨ ਦੇ ਵਿੱਚ ਹਮੇਸ਼ਾ ਹੀ ਰਹਿੰਦੀ ਆ ਕਿ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਪਵਿੱਤਰ ਗੋਇੰਦਵਾਲ ਦੀ ਧਰਤੀ ਤੇ। ਬਹੁਤ ਵੱਡੀ ਸ਼ਤਾਬਦੀ ਤੁਸੀਂ ਮਨਾਈ ਉਸ ਪਵਿੱਤਰ ਗੋਇੰਦਵਾਲ ਦੀ ਧਰਤੀ ਦੇ ਉੱਤੇ। ਲੱਖਾਂ ਲੋਕ ਉੱਥੇ ਨਮਸਕਾਰ ਕਰਨ ਆਏ, ਪਰ ਸਰਕਾਰ ਨੇ ਕਿਤੇ ਸੜਕ ਤੇ ਪੈਚ ਵੀ ਨਹੀਂ ਲਾਇਆ ਵੀ ਕਿਤੇ ਸੜਕ ਦੇ ਉੱਤੇ ਪੈਚੇ ਲਾ ਦਈਏ ਜਾਂ ਕਿਸੇ ਟ੍ਰੈਫਿਕ ਨੂੰ ਹੀ ਕੰਟਰੋਲ ਕਰ ਦਈਏ। ਗੁਰੂ ਰਾਮਦਾਸ ਪਾਤਸ਼ਾਹ ਨੂੰ ਜਿਹੜੇ ਗੁਰਤਾ ਗੱਦੀ ਬਖਸ਼ਿਸ਼ ਕਰਤੀ ਸਤਿਗੁਰਾਂ ਨੇ, ਸਰੀਰ ਕਰਕੇ ਆਪ ਬਿਰਾਜਮਾਨ ਆ, ਤੇ ਸਤਿਗੁਰੂ ਜੀ ਨੂੰ ਬਾਰ ਗੁਰੂ ਪਾਤਸ਼ਾਹ ਨੇ ਸੰਗਤ ਦੀ ਸਮੁੱਚੀ ਲਕਾਈ ਦੇ ਦੁੱਖ ਵੀ ਗੁਰੂ ਅਮਰਦਾਸ ਪਾਤਸ਼ਾਹ ਦੂਰ ਕਰਦੇ ਸੀ। ਇਹ ਠੀਕ ਆ ਕਿ ਗਿਆਨੀ ਗੁਰਮਿੰਦਰ ਸਿੰਘ ਜੀ ਸਿੰਘ ਸਾਹਿਬ ਸਤਿਕਾਰਯੋਗ ਗੁਰੂ ਪਾਤਸ਼ਾਹ ਦੀ ਬੜੀ ਬਖਸ਼ਿਸ਼ ਆ, ਰਹਿਮਤ ਆ ਇਹਨਾਂ ਦੇ ਉੱਤੇ। ਤੇ ਮੈਂ ਜਿੰਨਾ ਕੁ ਸੁਣਦਾ ਜਾਂ ਜਿੰਨਾ ਕੁ ਮੈਂ ਪੜ੍ਹਦਾ, ਮੈਂ ਯਤਨ ਕਰਦਾ ਕਿ ਤੁਹਾਡੇ ਨਾਲ ਉਹਦੀ ਸਾਂਝ ਪਾਵਾਂ। ਸਤਿਗੁਰ ਜੀ ਗੁਰਤਾ ਗੱਦੀ ਦੇ ਕੇ ਬਾਅਦ ਆਪ ਸਰੀਰ ਕਰਕੇ ਬਿਰਾਜਮਾਨ ਆ, ਤੇ ਸਤਿਗੁਰਾਂ ਦੇ ਛੋਟੇ ਸਪੁੱਤਰ ਆ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਬੇਨਤੀ ਕਰਦੇ ਕਿ ਸਤਿਗੁਰ ਜੀ, ਲੋਕਾਂ ਦੇ ਸਰੀਰਕ ਦੂਰ ਬਹੁਤ ਦੂਰ ਕੀਤੇ, ਮੇਰੀ ਵੀ ਲੱਤ ਦੇ ਵਿੱਚ ਦਰਦ ਰਹਿੰਦੀ, ਮੇਰਾ ਵੀ ਇਹ ਦੁੱਖ ਦੂਰ ਕਰੋ। ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਕਿਹਾ, ਹੁਣ ਜਿਹੜੀ ਜੋਤ ਗੁਰਤਾ ਗੱਦੀ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਚਲੇ ਗਈ, ਹੁਣ ਉੱਥੇ ਨਮਸਕਾਰ, ਉਹ ਤੇਰੇ ਦੁੱਖ ਦੂਰ ਕਰਨਗੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰਤਾ ਗੱਦੀ ਆਪ ਬਖਸ਼ਿਸ਼ ਕੀਤੀ। ਤੇ ਸਿੱਖ ਅੱਜ ਵੀ ਅਵੇਸਲਾ ਘੁੰਮਦਾ, ਅੱਜ ਵੀ ਆਪਾਂ ਦੋ ਟੰਗਾਂ ਵਾਲਿਆਂ ਦੇ ਮਗਰ ਮਗਰ ਘੁੰਮਦੇ ਕਿ ਸ਼ਾਇਦ ਕੋਈ ਸਹਾਰਾ ਬਣ ਜਾਊ, ਜਿਹਦਾ ਸਹਾਰਾ ਇਸ ਦਰ ਤੋਂ ਨਾ ਪੂਰਾ ਹੋਇਆ, ਘਾਟਾ ਕਿਤੋਂ ਵੀ ਨਹੀਂ ਹੋਣਾ। ਆਓ ਗੁਰੂ ਚਰਨਾਂ 'ਚ ਅਰਦਾਸ ਕਰੀਏ, ਸਤਿਗੁਰੂ ਜੀ ਬਖਸ਼ਿਸ਼ ਕਰੋ, ਰਹਿਮਤ ਕਰੋ, ਸਰਕਾਰਾਂ ਨੂੰ ਵੀ ਸੋਝੀ ਆਵੇ। ਮੈਂ ਕੱਲ ਉਸ ਪਵਿੱਤਰ ਤਖਤ ਸ੍ਰੀ ਹਜੂਰ ਅਵਚਲ ਨਗਰ ਨੰਦੇੜ ਸੀ, ਤੇ ਮੈਂ ਉੱਥੇ ਦੇਖਦਾ ਸੀ, ਮੈਂ ਪੁੱਛਿਆ ਵੀ ਏਡੀ ਡਿਵੈਲਪਮੈਂਟ, ਕਹਿੰਦੇ ਜੀ 2008 ਵਿੱਚ ਹੋਈ, ਜਦੋਂ ਸਤਿਗੁਰਾਂ ਦਾ 300 ਸਾਲਾ ਦਿਹਾੜਾ ਮਨਾਇਆ, 1200 ਕਰੋੜ ਰੁਪਈਆ ਉਸ ਸਰਕਾਰ ਨੇ ਮਹਾਰਾਸ਼ਟਰ ਦੀ ਨੇ ਉਸ ਸ਼ਹਿਰ ਦੇ ਆਪਣੇ ਕਹਿ ਲਓ ਵੀ ਤਰੱਕੀ ਲਈ ਪੁਲ ਬਣਾਏ, ਹੋਰ ਬਣਾਏ। ਤੇ ਜਿਹੜੇ ਪਟਨਾ ਸਾਹਿਬ ਮੈਂ ਗਿਆ, ਉੱਥੇ ਅੱਜ ਵੀ ਮੈਂ ਦੇਖਦਾ, ਕਹਿੰਦੇ ਜੀ ਹਜ਼ਾਰਾਂ ਕਰੋੜ, ਸੈਂਕੜੇ ਕਰੋੜ ਰੁਪਈਏ ਬਿਹਾਰ ਦੀ ਸਰਕਾਰ ਨੇ ਉਸ ਤਖਤ ਨੂੰ ਦਿੱਤੇ, ਜਿੱਥੇ ਅੱਜ ਜਾ ਕੇ ਆਪਾਂ ਦੇਖਦੇ ਹਾਂ, ਨਹੀਂ ਤਾਂ ਤਖਤ ਸ੍ਰੀ ਹਰਮੰਦਰ ਪਟਨਾ ਸਾਹਿਬ ਜਿਹੜਾ ਪ੍ਰਬੰਧ, ਕਿਉਂਕਿ ਪਹਿਲੇ ਵੇਲੇ ਜਿਹੜੇ ਦੇਖਦੇ ਘੱਟ ਲੋਕ ਜਾਂਦੇ ਸੀ, ਅੱਜ ਉੱਥੇ ਵੀ ਸਰਕਾਰਾਂ ਨੇ ਗੁਰਮਤਿ ਦੇ ਸਮਾਗਮ ਉੱਥੇ ਸ਼੍ਰੋਮਣੀ ਕਮੇਟੀ ਜਾਂ ਪਟਨਾ ਸਾਹਿਬ ਵਾਲਿਆਂ ਨੇ ਆਪ ਕੀਤੇ।
ਪਰ ਜਿੰਨਾ ਉੱਥੇ ਦਾ ਡਿਵੈਲਪਮੈਂਟ ਹੋਈ ਉਹ ਸਰਕਾਰ ਨੇ ਕੀਤੀ। ਮੈਂ ਕਿਉਂਕਿ ਭਾਵੇਂ ਅੱਜ ਦਾ ਇਹ ਟਾਈਟਲ ਨਹੀਂ, ਇਹ ਸਬਜੈਕਟ ਨਹੀਂ ਮੇਰੇ ਬੋਲਣ ਦਾ, ਪਰ ਮੈਂ ਕਹਿਣਾ ਚਾਹੁੰਦਾ ਕਿ ਜਿੱਥੇ ਸਰਕਾਰਾਂ ਫੇਲ ਹੋਣ, ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਦੇ ਉੱਤੇ ਆ ਕੇ ਜਿਹੜਾ ਵੀ ਆਉਂਦਾ ਇੱਥੋਂ ਪੇਟ ਦੀ ਵੀ ਰੱਜ ਕੇ ਜਾਂਦਾ, ਸਰੀਰਕ ਤੇ ਜੇ ਕੋਈ ਦੁੱਖ ਹੋਵੇ ਪਵਿੱਤਰ ਇਸ਼ਨਾਨ ਕਰਕੇ ਉਹ ਵੀ ਪਵਿੱਤਰ ਦਰ ਦੇ ਉੱਤੇ ਸਤਿਗੁਰਾਂ ਦੇ ਦੂਰ ਕਰਕੇ ਜਾਂਦਾ। ਤੇ ਅੱਜ ਸਰਕਾਰ ਸ਼ਰੀਕ ਬਣੀ ਬੈਠੀ ਆ। ਯਾਤਰਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲਾਂ ਤਾਂ ਯਾਤਰਾ ਸ਼ਬਦ ਹੀ ਗਲਤ ਆ, ਇਹ ਮਹਾਨ ਨਗਰ ਕੀਰਤਨ ਹੁੰਦੇ ਜਿਹਨੂੰ ਆਪਾਂ ਜਲੂਸ ਵੀ ਕਹਿੰਦੇ ਸੀ, ਤੇ ਅੱਜ ਆਪਾਂ ਇਹ ਇੱਕ ਪਿਰਤ ਪਾਉਣ ਡਏ ਆ ਵੀ ਸਰਕਾਰਾਂ ਧਰਮ ਵੀ ਚਲਾਉਣਗੀਆਂ। ਪਰ ਮੈਂ ਕਹਿਣਾ ਚਾਹੁੰਦਾ ਕਿ ਹਾਲੇ ਵੀ ਪੰਜਾਬ ਸਰਕਾਰ ਉਹਨਾਂ ਸਰਕਾਰਾਂ ਤੋਂ ਸਬਕ ਲਵੇ ਜਿਨ੍ਹਾਂ ਨੇ ਐਡੇ ਵੱਡੇ ਕਾਰਜ ਕੀਤੇ। ਅਸੀਂ ਤਾਂ ਕਾਰਜ ਕਰੀ ਜਾਂਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੱਲ ਉਸ ਤਖਤ ਸ੍ਰੀ ਹਜੂਰ ਅਬਚਲ ਨਗਰ ਨੰਦੇੜ ਵਿਖੇ, ਉੱਥੋਂ ਕੱਲ ਫਿਰ ਹੈਦਰਾਬਾਦ ਉਹਨੇ ਆਉਣਾ ਸੀ। ਇਹਨਾਂ ਲੋਕਾਂ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਐਡਾ ਵੱਡਾ ਜੋਸ਼ ਤੇ ਕਰੋਸ਼ ਮੈਂ ਦੇਖਦਾ ਪੰਜਾਬ ਦੇ ਘੱਟ, ਪਰ ਉੱਥੇ ਜਿੱਥੇ ਥੋੜੇ ਥੋੜੇ ਪਰਿਵਾਰ ਆ ਉਹ ਵੀ ਬੜੇ ਉਤਸ਼ਾਹ ਦੇ ਨਾਲ ਸਤਿਗੁਰਾਂ ਦੀ ਉਸ ਪਵਿੱਤਰ ਸਤਿਗੁਰਾਂ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਆਉਂਦੇ ਆ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ।
ਸੀਐਮ ਭਗਵੰਤ ਮਾਨ ਅਤੇ ਉਹਨਾਂ ਦੇ ਨਾਲ ਕਨਵੀਨਰ ਅਰਵਿੰਦ ਕੇਜਰੀਵਾਲ LPU Jalandhar ਵਿਖੇ ਪਹੁੰਚੇ ਅਤੇ ਉੱਥੇ ਵਨ ਇੰਡੀਆ 2025 ਦਾ ਸਮਾਗਮ ਹੋ ਰਿਹਾ ਸੀ, ਜਿਸ ਦੇ ਵਿੱਚ ਸੀਐਮ ਭਗਵੰਤ ਮਾਨ ਅਤੇ ਕੇਜਰੀਵਾਲ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ ਅਤੇ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਤਰੱਕੀ ਕੀਤੀ ਜਾ ਸਕਦੀ ਹੈ, ਕਿਸ ਤਰੀਕੇ ਨਾਲ ਪੰਜਾਬ ਦੇ ਭਵਿੱਖ ਨੂੰ ਉਜਵਲ ਬਣਾਇਆ ਜਾ ਸਕਦਾ ਹੈ, ਇਸ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕੀਤੇ ਗਏ।
तो भगत सिंह, शहीद आजम भगत सिंह ने लिखा था, इतने वो डेडिकेटेड होंगे, 22 साल की उम्र में, 20 साल की उम्र में इनकलाब जिंदाबाद और देश की मांग कर रहे थे। जिस उम्र में आजकल बच्चे अपने पेरेंट्स से मोटरसाइकिल मांगते हैं, वो देश मांग रहे थे अंग्रेजों से। उन्होंने लिखा है कि इश्क करना सबका पैदाइशी हक है, इश्क करना सबका पैदाइशी हक है, क्यों ना इस बार वतन की सरजमी को महबूब बना लिया जाए। उन्होंने वतन की सरजमी को महबूब बनाया, इसीलिए आज उनके मेले लगते हैं, शहीदों की चिताओं पर लगेंगे हर वर्ष मेले, वतन पर मिटने वालों का यही बाकी निशान होगा। इसीलिए हम उनको पूजते हैं। इसीलिए 23 मार्च को जगह जगह भगत सिंह जी को याद किया जाता है, 28 सितंबर उनका जन्मदिन याद किया जाता है। वरना दुनिया में लाखों लोग आते हैं, चले जाते हैं, कोई याद नहीं रखता।
तो आज एक भारत के नाम से जो लवली प्रोफेशनल यूनिवर्सिटी ने जो अपना हर वर्ष करते हैं, ये भारत को एक रखने का जो एक छोटा सा इरादा है, मैं परमात्मा से अरदास करूंगा कि परमात्मा समत बख्शे, बल बख्शे और हमारा देश तरक्की करे, हमारा पंजाब तरक्की करे, हमारा पूरा देश। अगर पंजाब नंबर 1 बनेगा तो देश नंबर 1 बनेगा, और देश नंबर 1 बनेगा तो ही हम विश्व गुरु कहाने कहलाने के लायक बनेंगे। बेरोजगारी, corruption, health system, education system, कितना कुछ है जो अभी ठीक करने वाला है। ब्रेन ड्रेन, हमारे बच्चे बाहर बहुत, चलो जी ऑस्ट्रेलिया, न्यूजीलैंड, अमेरिका, कनाडा च जाते हैं। अभी उनको निकालने के लिए पहले शहीद होते रहे, अब उनके पास जा रहे हैं 40-40 लाख देके। हम अपना सिस्टम क्यों नहीं क्रिएट कर लेते? तो ऐसे जो विद्यक अदारे हैं, ये बहुत बड़ा योगदान इसमें देंगे। मेरे सामने मेरे देश का फ्यूचर बैठा है, आप ही में से निकलकर बड़े बड़े वकील बनेंगे, जज बनेंगे, इंजीनियर बनेंगे, डॉक्टर बनेंगे और डिफरेंट डिफरेंट फील्ड में देश के नाम को और देश के झंडे को आप रोशन करोगे और ऊंचा लेके जाओगे। यही मेरी दुआ है और I wish you all the best. अपने अपने फील्ड में दिल से काम करो। नंबरिंग, कई बार नंबरों में कम रह जाते हैं, लेकिन भगवान ने कोई ना कोई और गुण दिया होता है, कोई और टैलेंट होता है उस बच्चे में। सिर्फ नंबरों से ना गिना करो कि ये 89 पॉइंट, 99 पॉइंट, ये कुछ नहीं होता। खास तौर पे लड़कियों की जात होती है, 99.4% नंबर आ जाए तो भी वो ना जो पेपर चेकर है उसको गालियां देती हैं, कंजूस, मक्खी चूस, पता नहीं कौन बैठा था, 2 नंबर और देता शीला से आगे हो जाती। इधर देखो दिल लड़कों के 40 नंबर भी आ जाएं, दुआएं देते हैं, ये तो कोई रब का फकीर बंदा बैठा था यार, 33 नंबर का करके आए थे, 7 पता नहीं कहां से दे दिए। जितने नंबर ले एक लड़की लेती है उतने में 3 लड़के पास हो जाते हैं।
तो जितने नंबर आए सब्र करो, उतने में ही सब्र करो।
ਪਾਰਟੀ ਪ੍ਰਧਾਨ ਅਮਨ ਅਰੋੜਾ ਤਰਨਤਾਰਨ ਵਿਖੇ ਪਹੁੰਚੇ ਅਤੇ ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਪਾਰਟੀ ਦੇ ਉਮੀਦਵਾਰ ਦੇ ਦਫ਼ਤਰ ਖੋਲ੍ਹਣ ਮੌਕੇ ਉੱਥੇ ਪਹੁੰਚੇ ਅਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਪ੍ਰੈਸ ਦੇ ਸਾਹਮਣੇ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਜਿਮਨੀ ਚੋਣਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ।
ਅੱਜ ਗੁਰੂ ਸਾਹਿਬ ਦੀ ਪਵਿੱਤਰ ਨਗਰੀ ਤਰਨਤਾਰਨ ਦੇ ਵਿੱਚ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਪਹੁੰਚੇ ਮੇਰੇ ਸਾਰੇ ਹੀ ਸਤਿਕਾਰਯੋਗ ਮੀਡੀਆ ਦੇ ਸਾਥੀ, ਮੇਰੇ ਨਾਲ ਮੇਰੇ ਸਾਥੀ ਹਰਮੀਤ ਸਿੰਘ ਜੀ ਐਕਸ ਐਮਐਲਏ ਸਾਹਿਬ, ਜਿਹੜੇ ਕਿ ਉਮੀਦਵਾਰ ਨੇ ਤਰਨਤਾਰਨ ਜ਼ਿਮਨੀ ਚੋਣ ਦੇ, ਔਰ ਸਾਡੇ ਕੈਬਨਿਟ ਦੇ ਵਜ਼ੀਰ ਡਾਕਟਰ ਰਵਜੋਤ ਜੀ ਲਾਖਣਾ ਜੀ, ਮੇਰੇ ਸਾਥੀ ਸਾਡੇ ਐਮਐਲਏ ਸਾਹਿਬ ਸਰਨ ਸਿੰਘ ਧੁੰਦ ਸਾਹਿਬ, ਸ਼ੈਰੀ ਕਲਸੀ ਜੀ, ਸਾਡੇ ਪਾਰਟੀ ਦੇ ਸਾਰੇ ਸੀਨੀਅਰ ਅਹੁਦੇਦਾਰ ਸਾਹਿਬਾਨ। ਅੱਜ ਕਿਉਂਕਿ ਜ਼ਿਮਨੀ ਚੋਣ ਤਰਨਤਾਰਨ ਦੀ ਅਨਾਉਂਸ ਹੋ ਚੁੱਕੀ ਹੈ ਔਰ ਆਮ ਆਦਮੀ ਪਾਰਟੀ ਨੇ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜਿਹੜੇ ਕਿ ਤਿੰਨ ਵਾਰ ਐਮਐਲਏ ਰਹੇ ਨੇ ਇਸ ਹਲਕੇ ਤੋਂ, ਉਹਨਾਂ ਨੂੰ ਆਪਣੇ ਉਮੀਦਵਾਰ ਵਜੋਂ ਮੈਦਾਨ ਦੇ ਵਿੱਚ ਉਤਾਰਿਆ। ਅੱਜ ਇਹਨਾਂ ਦੇ ਪਾਰਟੀ ਆਫਿਸ ਦਾ ਉਦਘਾਟਨ, ਚੋਣ ਦਫ਼ਤਰ ਦਾ ਉਦਘਾਟਨ ਹੈ ਜਿਹੜਾ, ਉਹ ਕਰਨ ਦੇ ਲਈ ਇੱਥੇ ਪਹੁੰਚੇ ਸੀਗੇ। ਔਰ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਪਿਛਲੇ 3.75 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਬੇਸ਼ੁਮਾਰ ਕੰਮ ਕੀਤੇ ਨੇ, ਸਰਬਪੱਖੀ ਵਿਕਾਸ ਪੰਜਾਬ ਦਾ ਕੀਤਾ ਹੈ, ਉਸ ਚੀਜ਼ ਨੂੰ ਔਰ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜਿਹੜੇ ਕਿ ਤਿੰਨ ਵਾਰ ਇੱਥੋਂ ਵਿਧਾਇਕ ਰਹੇ, ਇਹਨਾਂ ਦਾ ਆਪਣਾ ਬਹੁਤ ਹਲਕੇ ਦੇ ਲੋਕਾਂ ਦੇ ਨਾਲ ਪਿਆਰ ਹੈ, ਲੋਕਾਂ ਦੇ ਨਾਲ ਜੁੜੇ ਹੋਏ ਨੇ ਔਰ ਆਪਣੀ ਟੈਨਿਓਰਸ ਦੇ ਵਿੱਚ ਇਹਨਾਂ ਨੇ ਬਹੁਤ ਵਿਕਾਸ ਕਰਾਇਆ ਹੈ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਔਰ ਆਮ ਆਦਮੀ ਪਾਰਟੀ ਦੇ ਸਾਡੇ ਜੋ ਵਰਕਰਸ, ਵੋਲੰਟੀਅਰਸ, ਜਿਨ੍ਹਾਂ ਦੀ ਮਿਹਨਤ ਸਦਕਾ ਪਿਛਲੀਆਂ ਚੋਣਾਂ ਦੇ ਵਿੱਚ ਵੀ ਬਹੁਤ ਵੱਡੀਆਂ ਲੀਡਸ ਦੇ ਨਾਲ ਆਮ ਆਦਮੀ ਪਾਰਟੀ ਨੂੰ ਜਿੱਤ ਹਾਸਲ ਹੋਈ ਹੈ ਔਰ ਲੋਕਾਂ ਦਾ ਜੋ ਪਿਆਰ ਆ ਪਾਰਟੀ ਦੇ ਨਾਲ, ਸਰਕਾਰ ਦੇ ਨਾਲ ਔਰ ਸੰਧੂ ਸਾਹਿਬ ਦੇ ਨਾਲ ਜੋ ਜੁੜਿਆ ਹੋਇਆ ਹੈ, ਉਸ ਨੂੰ ਦੇਖ ਕੇ ਪ੍ਰਤੱਖ ਜ਼ਾਹਰ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਔਰ ਹਰਮੀਤ ਸਿੰਘ ਸੰਧੂ ਇਸ ਬਾਈ ਇਲੈਕਸ਼ਨ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਜਿੱਤ ਦਰਜ ਕਰਨ ਜਾ ਰਹੇ ਨੇ ਔਰ ਆਉਣ ਵਾਲੇ ਸਵਾ ਸਾਲ ਜੋ ਸਰਕਾਰ ਦੇ ਵਿੱਚ ਗੁਰੂ ਸਾਹਿਬ ਦੀ ਇਸ ਪਵਿੱਤਰ ਨਗਰੀ ਦੇ ਜਿੰਨੇ ਰਹਿੰਦੇ ਬਕਾਇਆ ਕੰਮ ਨੇ, ਉਹਨਾਂ ਨੂੰ ਕਰਨ ਦੇ ਲਈ ਸਰਕਾਰ, ਆਮ ਆਦਮੀ ਪਾਰਟੀ ਔਰ ਹਰਮੀਤ ਸਿੰਘ ਸੰਧੂ ਵਚਨਬੱਧ ਨੇ।
ਪਾਰਟੀ ਵੇਖਦੇ ਕਿਹੜੇ ਵਿਕਾਸ ਮੁੱਦੇ ਲੈ ਕੇ ਲੋਕਾਂ ਦੇ ਘਰਾਂ 'ਚ ਵੋਟ ਮੰਗਣ ਜਾਓਗੇ?
ਸਾਡਾ ਸਿਰਫ ਔਰ ਸਿਰਫ ਇੱਕੋ ਹੀ ਮੁੱਦਾ ਹੁੰਦਾ ਜੀ ਹਰ ਇਲੈਕਸ਼ਨ ਦੇ ਵਿੱਚ, ਵਿਕਾਸ, ਵਿਕਾਸ ਤੇ ਵਿਕਾਸ। ਇਹੋ ਜਿਹਾ ਕਿਹੜਾ ਖੇਤਰ ਹੈ ਜਿਸ ਦੇ ਵਿੱਚ ਪਿਛਲੇ 3.5 3.75 ਸਾਲਾਂ ਦੇ ਵਿੱਚ ਕੰਮ ਨਹੀਂ ਹੋਇਆ? ਤੁਸੀਂ ਸਿਹਤ ਖੇਤਰ ਦੀ ਗੱਲ ਕਰ ਲਓ, ਤੁਸੀਂ ਸਿੱਖਿਆ ਦੀ ਗੱਲ ਕਰ ਲਓ, ਤੁਸੀਂ ਬਿਜਲੀ ਪ੍ਰਸ਼ਾਸਨ ਦੀ ਗੱਲ ਕਰ ਲਓ, ਤੁਸੀਂ ਸੜਕਾਂ ਤੋਂ ਟੋਲ ਪਲਾਜ਼ੇ ਚੱਕਣ ਦੀ ਗੱਲ ਕਰ ਲਓ, ਤੁਸੀਂ ਜੀਵੀਕੇ ਦਾ ਥਰਮਲ ਪਾਵਰ ਪਲਾਂਟ ਖਰੀਦਣ ਦੀ ਗੱਲ ਕਰ ਲਓ, ਤੁਸੀਂ ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਓ, ਤੁਸੀਂ ਖੇਤਾਂ ਦੇ ਅਖੀਰ ਤੱਕ, ਟੇਲ ਐਂਡ ਤੱਕ ਪਾਣੀ ਪਹੁੰਚਾਉਣ ਦੀ, ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੈ, ਉਹ ਕਰ ਲਓ। ਤੁਸੀਂ 19,000 ਸੜਕਾਂ ਦਾ ਨਵੀਨੀਕਰਨ ਹੈ ਜਿਹੜਾ, ਉਹਦੀ ਸ਼ੁਰੂਆਤ 2 ਦਿਨ ਪਹਿਲਾਂ ਸੀਐਮ ਸਾਹਿਬ ਖੁਦ ਆਪ ਕਰਕੇ ਗਏ ਨੇ। ਇੱਕ ਦੋ ਦਿਨਾਂ ਦੇ ਵਿੱਚ ਜੋ ਬਿਜਲੀ ਸੈਕਟਰ ਹੈ, ਉਹਦੇ ਵਿੱਚ ਉਹਦੀ ਨੁਹਾਰ ਕਿਵੇਂ ਬਦਲੀ ਜਾਵੇ ਔਰ 3100 ਖੇਡ ਗਰਾਊਂਡ ਨੇ ਜਿਹੜੇ, ਉਹਨਾਂ ਦੀ ਸ਼ੁਰੂਆਤ ਜਿਹੜੀ ਉਹ ਕੀਤੀ ਜਾ ਰਹੀ ਹੈ। ਨਸ਼ਿਆਂ ਵਿਰੁੱਧ ਲੜਾਈ ਹੈ ਜਿਹੜੀ, ਉਹ ਵੱਡੇ ਪੱਧਰ ਦੇ ਉੱਪਰ ਸਰਕਾਰ ਵੱਲੋਂ ਤੇ ਪਾਰਟੀ ਵੱਲੋਂ ਆਰੰਭੀ ਗਈ ਹੈ। ਸੋ ਮੈਂ ਸਮਝਦਾ ਕਿ ਇਹ ਉਹ ਕੰਮ ਨੇ ਜਿਹੜੇ ਕਿ ਪਿਛਲੀਆਂ ਸਰਕਾਰਾਂ ਵੱਲੋਂ ਵੀ ਕਰਨੇ ਬਣਦੇ ਸੀਗੇ, ਪਰ ਜੇ ਪਿਛਲੀਆਂ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਆਪਦੇ ਘਰ ਤੇ ਆਪਦਾ ਢਿੱਡ ਭਰਨ ਤੋਂ ਵਿਹਲ ਮਿਲਦੀ ਹੋਵੇ ਤਾਂ ਹੀ ਕੁਝ ਕਰਨਾ ਸੀਗਾ, ਉਹ ਕੀਤਾ ਨਹੀਂ ਹੈਗਾ। ਸੋ ਆਹੀ ਕੰਮ ਨੇ ਜਿਹੜੇ ਮੈਂ ਤੁਹਾਨੂੰ ਗਿਣਾਏ ਨੇ ਅੱਜ। ਸਾਡੀ ਸਾਰੀ ਦੀ ਸਾਰੀ ਕੈਂਪੇਨ ਦੇ ਵਿੱਚ ਸਾਡਾ ਸਿਰਫ ਔਰ ਸਿਰਫ ਇੱਕੋ ਏਜੰਡਾ ਹੋਊਗਾ, ਡਿਵੈਲਪਮੈਂਟ, ਡਿਵੈਲਪਮੈਂਟ ਔਰ ਡਿਵੈਲਪਮੈਂਟ। ਔਰ ਕਿਉਂਕਿ ਇਹ ਧਰਤੀ, ਇਹ ਨਗਰੀ ਗੁਰੂ ਸਾਹਿਬ ਦੀ ਨਗਰੀ ਹੈ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।